ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਵੇਰੇ ਸਵੇਰੇ ਬੜੀ ਮੰਦਭਾਗੀ ਘਟਨਾ ਵਾਪਰਦੀ ਹੈ ਜਦੋਂ ਨਹਿਰ ਦੇ ਉੱਪਰ ਬਣਿਆ ਪੁਲ ਹੈ ਜਿਹੜਾ ਦੋ ਫਾੜ ਹੋ ਜਾਂਦਾ ਹੈ, ਟੁੱਟ ਜਾਂਦਾ ਹੈ ਤੇ ਕਿੰਨੇ ਹੀ ਵਾਹਨ ਨੇ ਜਿਹੜੇ ਨਦੀ ਦੇ ਵਿੱਚ ਰੁੜ ਜਾਂਦੇ ਨੇ। ਤਾਂ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਅ, ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਵਾਹਨ ਨਦੀ ਦੇ ਵਿੱਚ ਡਿੱਗੇ ਨੇ, ਅ, ਸ਼ਾਇਦ ਹੀ ਕੋਈ ਬਚਿਆ ਹੋਵੇ। ਫਿਲਹਾਲ ਮੌਤ ਦਾ ਖਦਸ਼ਾ ਸਿਰਫ ਤਿੰਨ ਲੋਕਾਂ ਦਾ ਜਤਾਇਆ ਜਾ ਰਿਹਾ, ਹਾਲਾਂਕਿ ਬਾਕੀ ਲੋਕ ਨੇ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਔਰ ਕਈ ਲੋਕ ਲਾਪਤਾ ਵੀ ਹੋਏ ਨੇ। ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਨਦੀ ਦੇ ਉੱਪਰ ਬਣਿਆ ਪੁਲ ਹੈ ਜਿਹੜਾ ਉਹ ਟੁੱਟ ਜਾਂਦਾ ਹੈ, ਦੋ ਫਾੜ ਹੋ ਜਾਂਦਾ ਹੈ, ਜਿਸ ਦੇ ਕਾਰਨ ਪੁਲ ਦੇ ਉੱਪਰ ਜਿੰਨੇ ਵੀ ਵਾਹਨ ਚੱਲ ਰਹੇ ਹੁੰਦੇ ਨੇ ਸਿੱਧਾ ਜਾ ਕੇ ਨਦੀ ਦੇ ਵਿੱਚ ਜਾ ਡਿੱਗਦੇ ਨੇ, ਰੁੜ ਜਾਂਦੇ ਨੇ ਔਰ ਤਿੰਨ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ। ਤਸਵੀਰ ਤੁਸੀਂ ਖੁਦ ਦੇਖੋ ਕਿ ਇੱਕ ਟਰੱਕ ਹੈ ਜਿਹੜਾ ਉਹ ਅੱਧ ਵਿਚਕਾਰ ਫਸਿਆ ਵੀ ਹੋਇਆ। ਤਾਂ ਉਹ ਇੱਕ ਵਾਰ ਪੂਰੀਆਂ ਤਸਵੀਰਾਂ ਦੇਖ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਵੇਰੇ ਸਵੇਰੇ ਬੜੀ ਮੰਦਭਾਗੀ ਘਟਨਾ ਵਾਪਰਦੀ ਹੈ ਜਦੋਂ ਨਹਿਰ ਦੇ ਉੱਪਰ ਬਣਿਆ ਪੁਲ ਹੈ ਜਿਹੜਾ ਦੋ ਫਾੜ ਹੋ ਜਾਂਦਾ ਹੈ, ਟੁੱਟ ਜਾਂਦਾ ਹੈ ਤੇ ਕਿੰਨੇ ਹੀ ਵਾਹਨ ਨੇ ਜਿਹੜੇ ਨਦੀ ਦੇ ਵਿੱਚ ਰੁੜ ਜਾਂਦੇ ਨੇ। ਤਾਂ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਅ, ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਵਾਹਨ ਨਦੀ ਦੇ ਵਿੱਚ ਡਿੱਗੇ ਨੇ, ਅ, ਸ਼ਾਇਦ ਹੀ ਕੋਈ ਬਚਿਆ ਹੋਵੇ। ਫਿਲਹਾਲ ਮੌਤ ਦਾ ਖਦਸ਼ਾ ਸਿਰਫ ਤਿੰਨ ਲੋਕਾਂ ਦਾ ਜਤਾਇਆ ਜਾ ਰਿਹਾ, ਹਾਲਾਂਕਿ ਬਾਕੀ ਲੋਕ ਨੇ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਔਰ ਕਈ ਲੋਕ ਲਾਪਤਾ ਵੀ ਹੋਏ ਨੇ। ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਨਦੀ ਦੇ ਉੱਪਰ ਬਣਿਆ ਪੁਲ ਹੈ ਜਿਹੜਾ ਉਹ ਟੁੱਟ ਜਾਂਦਾ ਹੈ, ਦੋ ਫਾੜ ਹੋ ਜਾਂਦਾ ਹੈ, ਜਿਸ ਦੇ ਕਾਰਨ ਪੁਲ ਦੇ ਉੱਪਰ ਜਿੰਨੇ ਵੀ ਵਾਹਨ ਚੱਲ ਰਹੇ ਹੁੰਦੇ ਨੇ ਸਿੱਧਾ ਜਾ ਕੇ ਨਦੀ ਦੇ ਵਿੱਚ ਜਾ ਡਿੱਗਦੇ ਨੇ, ਰੁੜ ਜਾਂਦੇ ਨੇ ਔਰ ਤਿੰਨ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ। ਤਸਵੀਰ ਤੁਸੀਂ ਖੁਦ ਦੇਖੋ ਕਿ ਇੱਕ ਟਰੱਕ ਹੈ ਜਿਹੜਾ ਉਹ ਅੱਧ ਵਿਚਕਾਰ ਫਸਿਆ ਵੀ ਹੋਇਆ। ਤਾਂ ਉਹ ਇੱਕ ਵਾਰ ਪੂਰੀਆਂ ਤਸਵੀਰਾਂ ਦੇਖ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਵੇਰੇ ਸਵੇਰੇ ਬੜੀ ਮੰਦਭਾਗੀ ਘਟਨਾ ਵਾਪਰਦੀ ਹੈ ਜਦੋਂ ਨਹਿਰ ਦੇ ਉੱਪਰ ਬਣਿਆ ਪੁਲ ਹੈ ਜਿਹੜਾ ਦੋ ਫਾੜ ਹੋ ਜਾਂਦਾ ਹੈ, ਟੁੱਟ ਜਾਂਦਾ ਹੈ ਤੇ ਕਿੰਨੇ ਹੀ ਵਾਹਨ ਨੇ ਜਿਹੜੇ ਨਦੀ ਦੇ ਵਿੱਚ ਰੁੜ ਜਾਂਦੇ ਨੇ। ਤਾਂ ਇੱਕ ਵਾਰ ਤੁਹਾਨੂੰ ਮੌਕੇ ਦੀਆਂ ਅ, ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਵਾਹਨ ਨਦੀ ਦੇ ਵਿੱਚ ਡਿੱਗੇ ਨੇ, ਅ, ਸ਼ਾਇਦ ਹੀ ਕੋਈ ਬਚਿਆ ਹੋਵੇ। ਫਿਲਹਾਲ ਮੌਤ ਦਾ ਖਦਸ਼ਾ ਸਿਰਫ ਤਿੰਨ ਲੋਕਾਂ ਦਾ ਜਤਾਇਆ ਜਾ ਰਿਹਾ, ਹਾਲਾਂਕਿ ਬਾਕੀ ਲੋਕ ਨੇ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ ਔਰ ਕਈ ਲੋਕ ਲਾਪਤਾ ਵੀ ਹੋਏ ਨੇ ਤੇ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਨਦੀ ਦੇ ਉੱਪਰ ਬਣਿਆ ਪੁਲ ਹੈ ਜਿਹੜਾ ਉਹ ਟੁੱਟ ਜਾਂਦਾ ਹੈ, ਦੋ ਫਾੜ ਹੋ ਜਾਂਦਾ ਹੈ, ਜਿਸ ਦੇ ਕਾਰਨ ਪੁਲ ਦੇ ਉੱਪਰ ਜਿੰਨੇ ਵੀ ਵਾਹਨ ਚੱਲ ਰਹੇ ਹੁੰਦੇ ਨੇ ਸਿੱਧਾ ਜਾ ਕੇ ਨਦੀ ਦੇ ਵਿੱਚ ਜਾ ਡਿੱਗਦੇ ਨੇ, ਰੁੜ ਜਾਂਦੇ ਨੇ ਔਰ ਤਿੰਨ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ। ਤਸਵੀਰ ਤੁਸੀਂ ਖੁਦ ਦੇਖੋ ਕਿ ਇੱਕ ਟਰੱਕ ਹੈ ਜਿਹੜਾ ਉਹ ਅੱਧ ਵਿਚਕਾਰ ਫਸਿਆ ਵੀ ਹੋਇਆ। ਤਾਂ ਉਹ ਇੱਕ ਵਾਰ ਪੂਰੀਆਂ ਤਸਵੀਰਾਂ ਦੇਖ ਲੈਂਦੇ ਹਾਂ।